ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਉਣੇ ਹੈਗੇ, ਇੱਕ ਤੋਕੜ ਆ, ਇੱਕ ਗੱਭਣ ਤੇ ਇੱਕ ਤਾਜੀ ਸੂਈ ਆ। ਪਹਿਲਾ ਨੰਬਰ ਤੇ ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਦੂਜਾ ਸੂਆ, ਮਾਲਕ ਕਹਿੰਦੇ ਤੀਜਾ ਮੰਨ ਕੇ ਲੈ ਜਾ ਚਾਹੇ ਅਗਲਾ।
ਜਰਸੀ ਆ ਗਈ ਹੈ ਨਾ?
ਜਰਸੀ।
ਫੁੱਲ ਵੱਡੀ ਜਰਸੀ ਆ ਬਾਈ, ਬੱਚਾ ਇਹਦੇ ਮਗਰ ਆ ਗਿਆ ਬੱਚਾ।
ਕਾਫੀ ਕਲਰ ਦੀ ਜਰਸੀ ਹੈ।
ਤੇ ਕਿੰਨੇ ਦਿਨ ਹੋ ਗਏ ਲੱਖੇ ਸੂਈ ਨੂੰ?
ਸੂਈ ਹੈ, ਪਰਸੋਂ ਸੂਈ ਹੈ।
ਪਰਸੋਂ ਸੂਈ ਹੈਗੀ ਤੇ ਕਿੰਨਾ ਬੋਲਾ ਕਹਿ ਲਈਏ ਹੁਣ ਇਹਦਾ?
12 ਲੀਟਰ ਤਿਆਰ ਆ ਬਾਈ ਹੁਣ।
ਠੀਕ ਆ, ਤੇ ਮੁੱਲ ਅੱਜ ਇਹਦਾ ਲੈਣ ਦੇਣ?
ਮੁੱਲ 68,000।
ਠੀਕ ਆ, ਤੇ ਅੱਗੇ ਇੱਧਰ ਤੋਕੜ ਆ ਗਈ।
ਇਹ ਥੱਲੇ ਬਾਈ 10 ਲੀਟਰ ਦੁੱਧ ਆ। ਤੇ 38,000 ਮੁੱਲ ਆ, ਦੂਜਾ ਸੂਆ ਸੂਈ ਵੀ ਹੈ।
ਠੀਕ ਆ ਬਾਈ, ਕੱਦ ਵਾਲੀ ਆ ਬਾਈ, ਪਲੀ ਸਮੀ ਇਹ ਵੀ ਫੁੱਲ ਆ ਤੇ ਮੁੱਲ ਇਹਦਾ ਜਿਹੜਾ ਰੱਖੇਗਾ ਬਾਈ ਨੇ 33,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਹੈਗੀ। ਤੇ ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਤੇ ਅੱਗੇ ਲਾਸਟ ਤੇ ਬਾਈ 3 ਨੰਬਰ ਤੇ ਗੱਭਣ ਆ, ਕਿੰਨੇ ਦਿਨਾਂ ਦੀ ਕੱਚੀ ਆ ਲੱਖੇ?
12 13 ਦਿਨਾਂ ਦੀ ਕੱਚੀ ਆ ਬਾਈ ਇਹ।
ਕਿੰਨਾ ਦੁੱਧ ਦਿੱਤਾ ਹੋਇਆ ਇਹਦਾ?
ਦੁੱਧ ਬਾਈ 18 ਲੀਟਰ ਦਿੱਤਾ ਹੋਇਆ ਇਹਦਾ।
ਐਤਕੀ ਕਿੰਨੀ ਕੁ ਉਮੀਦ ਆ?
ਐਤਕੀਂ ਬਾਈ ਠੰਡ ਆ, 20 ਵੀ ਦੇ ਸਕਦੀ ਹੈ।
ਠੀਕ ਹੈ ਬਾਈ, ਬਾਕੀ ਕੱਦ ਬਹੁਤ ਆ ਹਨਾ।
ਕੱਦ ਬਹੁਤ ਆ ਵੈੜ ਦਾ।
ਪਿੰਡ ਹੈਗਾ ਵੀਰ ਦਾ ਬਾਈ ਮੌੜ ਨਾਭਾ, ਜ਼ਿਲ੍ਹਾ ਇਹਨੂੰ ਬਰਨਾਲਾ।
10 ਲੀਟਰ ਦਾ ਬਾਈ ਆਪਾਂ ਤੋਕੜ ਗੱਭਣ ਛੱਡੀ ਹੈ।
ਠੀਕ ਹੈ ਬਾਈ।
ਹਾਂ।
ਪਿੰਡ ਹੈਗਾ ਵੀਰ ਦਾ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਇਹਨੂੰ ਤਪਾ।
ਇਹਦਾ ਮੁੱਲ 48,000।
ਠੀਕ ਹੈ ਬਾਈ, ਮੁੱਲ ਇਹਦਾ ਵੀਰ ਨੇ 48,000 ਰੱਖਿਆ। ਕੰਟੈਕਟ ਨੰਬਰ ਬੋਲੀ ਲੱਖੇ।
75893 66537।
ਠੀਕ ਹੈ ਬਾਈ।